Punjab ਸਰਕਾਰ ਨੇ ਜ਼ਮੀਨ ਦੀ ਰਜਿਸਟ੍ਰੇਸ਼ਨ ਪ੍ਰਕਿਰਿਆ ਨੂੰ ਸੁਚਾਰੂ ਬਣਾਉਣ ਲਈ ਈਜ਼ੀ ਰਜਿਸਟਰੀ ਦੀ ਸ਼ੁਰੂਆਤ ਕੀਤੀ ਹੈ। Punjab ਸਰਕਾਰ ਦਾ ਇਹ ਕ੍ਰਾਂਤੀਕਾਰੀ ਉਪਰਾਲਾ ਹੁਣ ਪ੍ਰਾਪਰਟੀ ਰਜਿਸਟ੍ਰੇਸ਼ਨ ਨੂੰ ਆਸਾਨ ਕਰ ਰਿਹਾ ਹੈ। ਜ਼ਮੀਨ ਰਜਿਸਟ੍ਰੇਸ਼ਨ ਪ੍ਰਕਿਰਿਆ ਹੁਣ ਤੇਜ਼, ਸਾਫ਼ ਸੁਥਰੀ ਤੇ ਪਾਰਦਰਸ਼ੀ ਹੋ ਗਈ ਹੈ। ਇਸ ਦੇ ਨਾਲ ਦਫ਼ਤਰਾਂ ਦੀ ਖੱਜਲ ਖੁਆਰੀ ਤੇ ਏਜੰਟਾਂ ਦੀ ਵਾਧੂ ਲੋੜ ਵੀ ਖਤਮ ਹੋ ਗਈ ਹੈ।
ਤਹਿਸੀਲਾਂ ਦਾ ਜਿਹੜਾ ਭ੍ਰਿਸ਼ਟਾਚਾਰ ਹੈ, ਉਹ ਤੇ ਹੁਣ ਕਾਬੂ ਪਾ ਰਹੇ ਹਾਂ। ਆਨਲਾਈਨ ਕਰ ਰਹੇ ਹਾਂ ਸਾਰਾ ਕੁਝ। ਰਜਿਸਟਰੀ ਆਪਣੇ ਘਰੇ ਬੈਠ ਕੇ ਲਿਖ ਸਕਦੇ ਹੋ ਜਾਂ ਫਿਰ ਜਾ ਕੇ ਸੇਵਾ ਕੇਂਦਰ ਉੱਥੇ ਤਹਿਸੀਲ 'ਚ ਹੈ, ਉੱਥੋਂ ਲਿਖਾ ਲਓ। ਸਿੰਪਲ ਪੰਜਾਬੀ 'ਚ ਰਜਿਸਟਰੀ ਹੈ, ਫਰਦ ਆਨਲਾਈਨ ਹੈ, ਇੰਤਕਾਲ ਜਾਣਸਾਰ ਹੋ ਜਾਂਦੇ ਨੇ। ਤੁਹਾਨੂੰ ਮੋਬਾਈਲ ਤੇ ਟਾਈਮ ਮਿਲ ਜਾਂਦਾ ਵੀ 3:15 ਵਜੇ ਤੋਂ ਲੈ ਕੇ 3:30 ਵਜੇ ਤੱਕ ਤੁਸੀਂ ਆ ਜਾਓ। ਉਹਨਾਂ 15 ਮਿੰਟਾਂ ਦੇ ਵਿੱਚ ਹੀ ਤੁਹਾਡਾ ਕੰਮ ਜਿਹੜਾ ਤਹਿਸੀਲਾਂ ਦੇ ਵਿੱਚ ਹੋ ਜਾਊਗਾ। ਕੋਈ ਭ੍ਰਿਸ਼ਟਾਚਾਰ ਨਹੀਂ, ਕੋਈ ਬੰਦਾ ਪੈਸਾ ਨਹੀਂ ਮੰਗੂਗਾ।
ਹੁਣ ਰਜਿਸਟ੍ਰੇਸ਼ਨ ਜ਼ਿਲ੍ਹੇ ਵਿੱਚ ਸਥਿਤ ਕਿਸੇ ਵੀ ਤਹਿਸੀਲ 'ਚ ਕੀਤੀ ਜਾ ਸਕਦੀ ਹੈ। ਇਸ ਤੋਂ ਇਲਾਵਾ ਲੋਕਾਂ ਦੇ ਕੋਲ ਈਜ਼ੀ ਜਮਾਬੰਦੀ ਪੋਰਟਲ ਦਾ ਵੀ ਵਿਕਲਪ ਹੈ।
ਜੀ, ਅਸੀਂ ਈਜ਼ੀ ਰਜਿਸਟਰੀ ਕਰਾਉਣ ਆਏ ਸੀ, ਸਾਨੂੰ ਬਹੁਤ ਵਧੀਆ ਲੱਗਾ। ਅੱਗੇ ਜਿਹੜਾ ਕੰਮ ਸਾਡਾ ਦੋ ਦੋ ਤਿੰਨ ਤਿੰਨ ਦਿਨ, ਇੱਦੂ ਜ਼ਿਆਦਾ ਵੀ ਲੱਗ ਜਾਂਦੀ, ਉਹ ਹੁਣ ਅਸੀਂ ਘੰਟਿਆਂ ਦੇ ਵਿੱਚ ਕਰਕੇ ਉੱਠ ਜਾਂਦੇ ਹਾਂ।
ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਸੰਦੀਪ ਸ਼ਰਮਾ। ਸੋ Punjab ਦੇ ਕਾਫੀ ਜਿਹੜੇ ਜ਼ਿਲ੍ਹੇ ਆ ਉਹ ਇਸ ਟਾਈਮ ਹੜ੍ਹਾਂ ਦੀ ਚਪੇਟ ਹੈ, ਤਾਂ ਲਗਾਤਾਰ ਪ੍ਰਸ਼ਾਸਨ ਤੇ Punjab ਸਰਕਾਰ ਉਹਨਾਂ ਹਰ ਪੀੜਤਾਂ ਦੀ ਹਰ ਉਸ ਮਦਦ ਵਾਸਤੇ ਦਿਨ ਰਾਤ ਖੜ੍ਹਾ। ਤਾਂ ਕਿਤੇ ਕਿਤੇ ਆ ਕੇ Punjab ਦੇ ਜਿਹੜੇ ਹੜ੍ਹ ਪੀੜਤ ਜਿਹੜੇ ਲੋਕ ਹੈ ਉਹ ਲਗਾਤਾਰ ਅਸਮਾਨ ਵੱਲ ਦੇਖ ਕੇ ਉਸ ਅਕਾਲ ਪੁਰਖ ਅੱਗੇ ਅਰਦਾਸ ਕਰਦੇ ਕਿ Punjab ਦੇ ਵਿੱਚ ਹੁਣ ਬਰਸਾਤ ਵਰਖਾ ਨਾ ਹੋਵੇ, ਕਿਉਂਕਿ ਹੜ੍ਹ ਦੇ ਹਾਲਾਤ ਬਹੁਤ ਨਾਜ਼ੁਕ ਹੋ ਚੁੱਕੇ Punjab ਦੇ ਵਿੱਚ। ਤਾਂ ਕਿਤੇ ਜਾ ਕੇ Punjab ਸਰਕਾਰ ਵੱਲੋਂ ਹੁਣ Punjab ਨੂੰ ਡਿਜ਼ਾਸਟਰ ਇਫੈਕਟਡ ਜਿਹੜਾ ਸਟੇਟ ਹੈ ਉਹ ਘੋਸ਼ਿਤ ਵੀ ਕਰ ਦਿੱਤਾ ਗਿਆ, ਜਿਸ ਦਾ ਅਸਰ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਹੜ੍ਹ ਪੀੜਤਾਂ 'ਤੇ ਵੀ ਪੈਣ ਨੂੰ ਦੇਖਣ ਨੂੰ ਮਿਲ ਸਕਦਾ ਹੈ। ਕਿਤੇ ਆ ਕੇ ਹੁਣ ਲਗਾਤਾਰ ਜਿਹੜੀ ਬਰਸਾਤ ਹੋ ਰਹੀ ਹੈ ਤੇ IMD ਵਿਭਾਗ ਯਾਨੀ ਕਿ ਮੌਸਮ ਵਿਭਾਗ ਵੱਲੋਂ ਵੀ ਯੈਲੋ ਅਲਰਟ ਯਾਨੀ ਕਿ 3 ਸਤੰਬਰ ਤੱਕ ਦਾ ਜਿਹੜਾ ਯੈਲੋ ਅਲਰਟ ਕੀਤਾ, ਤਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ Punjab ਵਿੱਚ ਮੌਸਮ, ਖਾਸ ਕਰਕੇ ਲੁਧਿਆਣਾ ਦੀ ਗੱਲ ਕੀਤੀ ਜਾਵੇ ਤਾਂ ਮੌਸਮ ਕਿਸ ਤਰ੍ਹਾਂ ਰਹੇਗਾ, ਤਾਂ ਗੱਲਬਾਤ ਕਰਨੇ ਮੇਰੇ ਨਾਲ ਮੌਜੂਦ ਹੈ Punjab ਐਗਰੀਕਲਚਰ ਯੂਨੀਵਰਸਿਟੀ ਦੇ ਮੌਸਮ ਵਿਭਾਗ ਦੇ ਮਾਹਿਰ ਵਿਗਿਆਨੀ ਡਾਕਟਰ ਪਵਨੀਤ ਕੌਰ ਕਿੰਗਰਾ ਜੀ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ।
ਮੈਡਮ, ਕਿਸ ਤਰ੍ਹਾਂ ਰਹੂਗਾ ਮੌਸਮ? ਲਗਾਤਾਰ ਜਿਹੜਾ ਬਰਸਾਤ ਹੋ ਰਹੀ ਹੈ ਤਾਂ ਮੀਂਹ ਰੁਕਣ ਦਾ ਨਾਂ ਨਹੀਂ ਲੈ ਰਿਹਾ, ਤਾਂ ਕਾਫੀ ਜਿਹੜੀ ਵਰਖਾ ਹੋ ਰਹੀ ਹੈ, ਕਾਫੀ ਰਿਕਾਰਡ ਵੀ ਕਾਫੀ ਵਧੀਆ।
ਜੀ, ਕਿਉਂਕਿ ਪਿਛਲੇ ਕੁਝ ਦਿਨਾਂ ਤੋਂ ਮੌਨਸੂਨ ਸਿਸਟਮ ਰੀਜਨ ਦੇ ਵਿੱਚ ਕਾਫੀ ਐਕਟਿਵ ਹੈ, ਸੋ ਇਹਦੇ ਕਰਕੇ ਕਾਫੀ ਥਾਵਾਂ 'ਤੇ ਬਾਰਿਸ਼ ਰਿਕਾਰਡ ਕੀਤੀ ਜਾ ਰਹੀ ਹੈ ਔਰ ਇਹਦੇ ਨਾਲ ਡੇ ਟਾਈਮ ਟੈਂਪਰੇਚਰ ਦੇ ਵਿੱਚ ਵੀ ਕਾਫੀ ਗਿਰਾਵਟ ਆਬਜ਼ਰਵ ਕੀਤੀ ਗਈ ਹੈ। ਲੁਧਿਆਣਾ ਦੇ ਵਿੱਚ ਕੱਲ੍ਹ ਦਾ day time temperature 26 degree centigrade record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 7.3 ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਔਰ ਜੇ ਅਸੀਂ ਪਿਛਲੇ ਸਾਲਾਂ ਦਾ ਰਿਕਾਰਡ ਦੇਖੀਏ ਤਾਂ ਪਤਾ ਚੱਲਦਾ ਕਿ ਕੱਲ੍ਹ ਦਾ ਡੇ ਟਾਈਮ ਟੈਂਪਰੇਚਰ 1970 ਤੋਂ ਲੈ ਕੇ ਹੁਣ ਤੱਕ ਦਾ second lowest day time temperature observe ਕੀਤਾ ਗਿਆ। ਇਸੇ ਤਰ੍ਹਾਂ 1 ਸੈਪਟੈਂਬਰ ਨੂੰ ਵੀ ਜਿਹੜਾ record lowest day time temperature observe ਕੀਤਾ ਗਿਆ ਸੀ। ਔਰ ਅੱਜ ਦਾ ਮਿਨੀਮਮ ਟੈਂਪਰੇਚਰ 23 ਡਿਗਰੀ ਸੈਂਟੀਗ੍ਰੇਡ ਹੈ, ਜਿਹੜਾ ਕਿ ਨਾਰਮਲ ਤੋਂ ਲਗਭਗ 1.5 ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਔਰ ਬਾਰਿਸ਼ ਵੀ ਜਿਹੜੀ ਲਗਾਤਾਰ ਰਿਕਾਰਡ ਕੀਤੀ ਜਾ ਰਹੀ ਹੈ। ਪਿਛਲੇ 24 ਘੰਟਿਆਂ ਦੇ ਵਿੱਚ ਲੁਧਿਆਣਾ ਦੇ ਵਿੱਚ 34.4 ਮਿਲੀਮੀਟਰ ਬਾਰਿਸ਼ ਰਿਕਾਰਡ ਕੀਤੀ ਗਈ ਹੈ। ਇਸੇ ਤਰ੍ਹਾਂ ਕੱਲ੍ਹ ਵੀ 57.8 ਮਿਲੀਮੀਟਰ ਬਾਰਿਸ਼ ਲੁਧਿਆਣਾ ਦੇ ਵਿੱਚ ਰਿਕਾਰਡ ਕੀਤੀ ਗਈ ਸੀ। ਔਰ ਜੇ ਅਸੀਂ ਸੈਪਟੈਂਬਰ ਮਹੀਨੇ ਦੀ ਬਾਰਿਸ਼ ਦੇਖੀਏ ਤਾਂ ਲੁਧਿਆਣਾ ਵਿੱਚ ਸੈਪਟੈਂਬਰ ਦੀ ਨਾਰਮਲ ਬਾਰਿਸ਼ 106.2 ਮਿਲੀਮੀਟਰ ਹੈ ਔਰ ਇਸ ਵਾਰੀ ਪਹਿਲੇ 2 ਦਿਨਾਂ ਵਿੱਚ 92.1 ਮਿਲੀਮੀਟਰ ਬਾਰਿਸ਼ ਜਿਹੜੀ ਆਲਰੇਡੀ ਹੋ ਚੁੱਕੀ ਹੈ। ਔਰ ਆਉਣ ਵਾਲੇ ਦਿਨਾਂ ਦੇ ਮੌਸਮ ਦੀ ਗੱਲ ਕਰੀਏ ਤਾਂ ਅੱਜ ਨਾਰਥ ਈਸਟਰਨ ਡਿਸਟ੍ਰਿਕਟਸ ਵਾਸਤੇ IMD ਵੱਲੋਂ ਔਰੇਂਜ ਅਲਰਟ ਔਰ ਕੁਝ ਸੈਂਟਰਲ ਡਿਸਟ੍ਰਿਕਟਸ ਵਾਸਤੇ ਯੈਲੋ ਅਲਰਟ ਜਾਰੀ ਕੀਤਾ ਗਿਆ। ਸੋ ਨਾਰਥ ਈਸਟਰਨ ਔਰ ਸੈਂਟਰਲ ਡਿਸਟ੍ਰਿਕਟਸ ਦੇ ਵਿੱਚ ਕਿਤੇ ਕਿਤੇ ਹੈਵੀ ਬਾਰਿਸ਼ ਅੱਜ ਵੀ ਹੋ ਸਕਦੀ ਹੈ ਔਰ ਬਾਕੀ ਥਾਵਾਂ 'ਤੇ ਜਿਹੜੀ ਦਰਮਿਆਨੀ ਬਾਰਿਸ਼ ਹੋ ਸਕਦੀ ਹੈ। ਔਰ ਪਰ ਆਉਣ ਵਾਲੇ ਜਿਹੜੇ ਦਿਨ ਨੇ, ਆਉਣ ਵਾਲੇ 3-4 ਦਿਨ ਕਿਸੇ ਤਰ੍ਹਾਂ ਦਾ ਕੋਈ ਅਲਰਟ ਜਾਰੀ ਨਹੀਂ ਕੀਤਾ ਗਿਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਹਲਕੀ ਬਾਰਿਸ਼ ਕਿਤੇ ਕਿਤੇ ਹੋ ਸਕਦੀ ਹੈ, ਪਰ ਕਿਸੇ ਤਰ੍ਹਾਂ ਦਾ ਕੋਈ ਅਲਰਟ IMD ਵੱਲੋਂ ਨਹੀਂ ਦਿੱਤਾ ਗਿਆ।
ਫਿਰ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਮੌਸਮ ਜਾਂ ਤੇਜ਼ ਹਵਾਵਾਂ ਜਾਂ ਧੁੱਪ ਨਿਕਲਣ ਚਾਂਸ ਲੱਗ ਰਹੇ ਜਾਂ ਹਲਕੀ ਦਰਮਿਆਨੀ ਤੱਕ ਦਰਮਿਆਨੀ ਬਾਰ ਕਿ ਲੁਧਿਆਣਾ ਜਾਂ ਲੁਧਿਆਣਾ ਦੇ ਨਾਲ ਲੱਗਦੇ ਇਲਾਕਿਆਂ 'ਚ ਵੀ ਬਰਸਾਤ ਹੋਵੇ?
ਜੀ, ਅੱਜ ਤਾਂ ਲੁਧਿਆਣਾ ਦੇ ਵਿੱਚ ਯੈਲੋ ਅਲਰਟ ਹੈ, ਸੋ ਕੁਝ ਥਾਵਾਂ 'ਤੇ ਬਾਰਿਸ਼ ਹੈਵੀ ਵੀ ਹੋ ਸਕਦੀ ਹੈ, ਪਰ ਕੱਲ੍ਹ ਤੋਂ ਕਿਉਂਕਿ ਕਿਸੇ ਤਰ੍ਹਾਂ ਦਾ ਕੋਈ ਅਲਰਟ ਕਿਸੇ ਵੀ ਡਿਸਟ੍ਰਿਕਟ ਵਾਸਤੇ ਨਹੀਂ ਹੈ, ਸੋ ਇਹੀ ਐਕਸਪੈਕਟ ਕਰ ਰਹੇ ਹਾਂ ਕਿ ਹਲਕੀ ਤੋਂ ਦਰਮਿਆਨੀ ਬਾਰਿਸ਼ ਕਿਤੇ ਕਿਤੇ ਹੋ ਸਕਦੀ ਹੈ, ਪਰ ਹੈਵੀ ਰੇਨ ਦਾ ਕੋਈ ਪ੍ਰੈਡਿਕਸ਼ਨ ਨਹੀਂ ਹੈ।
ਲੱਗਦਾ ਵੀ 1970 ਤੋਂ ਬਾਅਦ ਜ਼ਿਆਦਾ ਇਸ ਸੀਜ਼ਨ ਦੇ ਵਿੱਚ 2025 ਵਿੱਚ ਜ਼ਿਆਦਾ ਬਰਸਾਤ ਦੇ ਵਿੱਚ ਜ਼ਿਆਦਾ ਵਰਖਾ ਹੋਈ ਹੈ, ਜਿਹਦਾ ਰਿਕਾਰਡ ਵੀ ਕਾਫੀ ਵਧਿਆ ਵਾ।
ਜੀ, ਜੇ ਅਸੀਂ ਇਸ ਵਾਰੀ ਦੀ ਬਾਰਿਸ਼ ਦੇਖੀਏ ਤਾਂ ਜੂਨ ਤੋਂ ਲੈ ਕੇ ਜੂਨ, ਜੁਲਾਈ ਔਰ ਅਗਸਤ ਵਿੱਚ ਜਿਹੜੀ ਨਾਰਮਲ ਤੋਂ ਉੱਪਰ ਬਾਰਿਸ਼ ਰਿਕਾਰਡ ਕੀਤੀ ਗਈ ਹੈ। ਪਰ ਜੇ ਅਸੀਂ ਪਿਛਲੇ ਸਾਲਾਂ ਦਾ ਡੇਟਾ ਦੇਖੀਏ ਤਾਂ ਪਿਛਲੇ ਸਾਲਾਂ 'ਚ ਵੀ ਇਹੋ ਜਿਹੇ ਬਹੁਤ ਸਾਰੇ ਜਿਹੜੇ ਸਾਲ ਹੈਗੇ ਨੇ ਜਿਹਦੇ ਵਿੱਚ ਇਹਦੇ ਤੋਂ ਜ਼ਿਆਦਾ ਬਾਰਿਸ਼ ਹੋਈ ਹੈ। ਸੋ ਰਿਕਾਰਡ ਹਾਈਐਸਟ ਬਾਰਿਸ਼ ਤਾਂ ਇਸ ਵਾਰੀ ਨਹੀਂ ਹੋਈ, ਪਰ ਨਾਰਮਲ ਤੋਂ ਜ਼ਰੂਰ ਬਾਰਿਸ਼ ਉੱਪਰ ਹੋਈ ਹੈ।
ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ ਲੁਧਿਆਣਾ ਐਗਰੀਕਲਚਰ ਯੂਨੀਵਰਸਿਟੀ ਦੇ ਮੌਸਮ ਵਿਭਾਗ ਦੇ ਮਾਹਿਰ ਵਿਗਿਆਨੀ ਡਾਕਟਰ ਪਵਨੀਤ ਕੌਰ ਕਿੰਗਰਾ। ਤਾਂ ਆਮ ਜਿਹੜੇ ਲੋਕਾਂ, Punjab ਦੇ ਲੋਕਾਂ ਵਿੱਚ ਹੁਣ ਆਉਣ ਵਾਲੀ ਖਬਰ ਰਾਹਤ ਵਾਲੀ ਹੋਵੇਗੀ, ਕਿਉਂਕਿ 4 ਤਰੀਕ ਤੋਂ ਬਾਅਦ ਜਿਹੜਾ ਮੌਸਮ ਹੈ ਉਹ ਯੈਲੋ ਅਲਰਟ IMD ਵੱਲੋਂ ਉਹਨੂੰ ਨਹੀਂ ਘੋਸ਼ਿਤ ਕੀਤਾ ਜਾਵੇਗਾ। ਤਾਂ ਬਿਲਕੁਲ ਮੌਸਮ ਆਉਣ ਵਾਲੇ ਸਮੇਂ ਸਹੀ ਰਹੇਗਾ। ਤਾਂ ਕਿਸੇ ਕਿਤੇ Punjab ਦੇ ਅਲੱਗ-ਅਲੱਗ ਹਿੱਸਿਆਂ ਵਿੱਚ ਹਲਕੀ ਜਿਹੀ ਬੂੰਦਾਬਾਂਦੀ ਹੋ ਸਕਦੀ ਹੈ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਮੌਸਮ ਖਾਸ ਕਰਕੇ ਉਹਨਾਂ ਹੜ੍ਹ ਜਿਹੜੇ ਪੀੜਤ ਇਲਾਕਿਆਂ ਦੇ ਵਿੱਚ ਜਿਹੜਾ ਕੁਝ ਰਾਹਤ ਮਹਿਸੂਸ ਹੋ ਸਕੇਗੀ। ਕਾਫੀ ਜਿਹੜੇ ਜ਼ਿਲ੍ਹੇ ਆ ਉਹ ਇਸ ਟਾਈਮ ਹੜ੍ਹਾਂ ਦੀ ਚਪੇਟ ਹੈ, ਤਾਂ ਲਗਾਤਾਰ ਪ੍ਰਸ਼ਾਸਨ ਤੇ Punjab ਸਰਕਾਰ ਉਹਨਾਂ ਹਰ ਪੀੜਤਾਂ ਦੀ ਹਰ ਉਸ ਮਦਦ ਵਾਸਤੇ ਦਿਨ ਰਾਤ ਖੜ੍ਹਾ। ਤਾਂ ਕਿਤੇ ਕਿਤੇ ਆ ਕੇ Punjab ਦੇ ਜਿਹੜੇ ਹੜ੍ਹ ਪੀੜਤ ਜਿਹੜੇ ਲੋਕ ਹੈ ਉਹ ਲਗਾਤਾਰ ਅਸਮਾਨ ਵੱਲ ਦੇਖ ਕੇ ਉਸ ਅਕਾਲ ਪੁਰਖ ਅੱਗੇ ਅਰਦਾਸ ਕਰਦੇ ਕਿ Punjab ਦੇ ਵਿੱਚ ਹੁਣ ਬਰਸਾਤ ਵਰਖਾ ਨਾ ਹੋਵੇ, ਕਿਉਂਕਿ ਹੜ੍ਹ ਦੇ ਹਾਲਾਤ ਬਹੁਤ ਨਾਜ਼ੁਕ ਹੋ ਚੁੱਕੇ Punjab ਦੇ ਵਿੱਚ। ਤਾਂ ਕਿਤੇ ਜਾ ਕੇ Punjab ਸਰਕਾਰ ਵੱਲੋਂ ਹੁਣ Punjab ਨੂੰ ਡਿਜ਼ਾਸਟਰ ਇਫੈਕਟਡ ਜਿਹੜਾ ਸਟੇਟ ਹੈ ਉਹ ਘੋਸ਼ਿਤ ਵੀ ਕਰ ਦਿੱਤਾ ਗਿਆ, ਜਿਸ ਦਾ ਅਸਰ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਹੜ੍ਹ ਪੀੜਤਾਂ 'ਤੇ ਵੀ ਪੈਣ ਨੂੰ ਦੇਖਣ ਨੂੰ ਮਿਲ ਸਕਦਾ ਹੈ। ਕਿਤੇ ਆ ਕੇ ਹੁਣ ਲਗਾਤਾਰ ਜਿਹੜੀ ਬਰਸਾਤ ਹੋ ਰਹੀ ਹੈ ਤੇ IMD ਵਿਭਾਗ ਯਾਨੀ ਕਿ ਮੌਸਮ ਵਿਭਾਗ ਵੱਲੋਂ ਵੀ ਯੈਲੋ ਅਲਰਟ ਯਾਨੀ ਕਿ 3 ਸਤੰਬਰ ਤੱਕ ਦਾ ਜਿਹੜਾ ਯੈਲੋ ਅਲਰਟ ਕੀਤਾ, ਤਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ Punjab ਵਿੱਚ ਮੌਸਮ, ਖਾਸ ਕਰਕੇ ਲੁਧਿਆਣਾ ਦੀ ਗੱਲ ਕੀਤੀ ਜਾਵੇ ਤਾਂ ਮੌਸਮ ਕਿਸ ਤਰ੍ਹਾਂ ਰਹੇਗਾ, ਤਾਂ ਗੱਲਬਾਤ ਕਰਨੇ ਮੇਰੇ ਨਾਲ ਮੌਜੂਦ ਹੈ Punjab ਐਗਰੀਕਲਚਰ ਯੂਨੀਵਰਸਿਟੀ ਦੇ ਮੌਸਮ ਵਿਭਾਗ ਦੇ ਮਾਹਿਰ ਵਿਗਿਆਨੀ ਡਾਕਟਰ ਪਵਨੀਤ ਕੌਰ ਕਿੰਗੜਾ ਜੀ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ।
ਮੈਡਮ, ਕਿਸ ਤਰ੍ਹਾਂ ਰਹੂਗਾ ਮੌਸਮ? ਲਗਾਤਾਰ ਜਿਹੜਾ ਬਰਸਾਤ ਹੋ ਰਹੀ ਹੈ ਤਾਂ ਮੀਂਹ ਰੁਕਣ ਦਾ ਨਾਂ ਨਹੀਂ ਲੈ ਰਿਹਾ, ਤਾਂ ਕਾਫੀ ਜਿਹੜੀ ਵਰਖਾ ਹੋ ਰਹੀ ਹੈ, ਕਾਫੀ ਰਿਕਾਰਡ ਵੀ ਕਾਫੀ ਵਧੀਆ।
ਜੀ, ਕਿਉਂਕਿ ਪਿਛਲੇ ਕੁਝ ਦਿਨਾਂ ਤੋਂ ਮੌਨਸੂਨ ਸਿਸਟਮ ਰੀਜਨ ਦੇ ਵਿੱਚ ਕਾਫੀ ਐਕਟਿਵ ਹੈ, ਸੋ ਇਹਦੇ ਕਰਕੇ ਕਾਫੀ ਥਾਵਾਂ 'ਤੇ ਬਾਰਿਸ਼ ਰਿਕਾਰਡ ਕੀਤੀ ਜਾ ਰਹੀ ਹੈ ਔਰ ਇਹਦੇ ਨਾਲ ਡੇ ਟਾਈਮ ਟੈਂਪਰੇਚਰ ਦੇ ਵਿੱਚ ਵੀ ਕਾਫੀ ਗਿਰਾਵਟ ਆਬਜ਼ਰਵ ਕੀਤੀ ਗਈ ਹੈ। ਲੁਧਿਆਣਾ ਦੇ ਵਿੱਚ ਕੱਲ੍ਹ ਦਾ ਡੇ ਟਾਈਮ ਟੈਂਪਰੇਚਰ 26 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 7.3 ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਔਰ ਜੇ ਅਸੀਂ ਪਿਛਲੇ ਸਾਲਾਂ ਦਾ ਰਿਕਾਰਡ ਦੇਖੀਏ ਤਾਂ ਪਤਾ ਚੱਲਦਾ ਕਿ ਕੱਲ੍ਹ ਦਾ ਡੇ ਟਾਈਮ ਟੈਂਪਰੇਚਰ 1970 ਤੋਂ ਲੈ ਕੇ ਹੁਣ ਤੱਕ ਦਾ second lowest day time temperature observe ਕੀਤਾ ਗਿਆ। ਇਸੇ ਤਰ੍ਹਾਂ 1 ਸੈਪਟੈਂਬਰ ਨੂੰ ਵੀ ਜਿਹੜਾ record lowest day time temperature observe ਕੀਤਾ ਗਿਆ ਸੀ। ਔਰ ਅੱਜ ਦਾ ਮਿਨੀਮਮ ਟੈਂਪਰੇਚਰ 23 ਡਿਗਰੀ ਸੈਂਟੀਗ੍ਰੇਡ ਹੈ, ਜਿਹੜਾ ਕਿ ਨਾਰਮਲ ਤੋਂ ਲਗਭਗ 1.5 ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਔਰ ਬਾਰਿਸ਼ ਵੀ ਜਿਹੜੀ ਲਗਾਤਾਰ ਰਿਕਾਰਡ ਕੀਤੀ ਜਾ ਰਹੀ ਹੈ। ਪਿਛਲੇ 24 ਘੰਟਿਆਂ ਦੇ ਵਿੱਚ ਲੁਧਿਆਣਾ ਦੇ ਵਿੱਚ 34.4 ਮਿਲੀਮੀਟਰ ਬਾਰਿਸ਼ ਰਿਕਾਰਡ ਕੀਤੀ ਗਈ ਹੈ। ਇਸੇ ਤਰ੍ਹਾਂ ਕੱਲ੍ਹ ਵੀ 57.8 ਮਿਲੀਮੀਟਰ ਬਾਰਿਸ਼ ਲੁਧਿਆਣਾ ਦੇ ਵਿੱਚ ਰਿਕਾਰਡ ਕੀਤੀ ਗਈ ਸੀ। ਔਰ ਜੇ ਅਸੀਂ ਸੈਪਟੈਂਬਰ ਮਹੀਨੇ ਦੀ ਬਾਰਿਸ਼ ਦੇਖੀਏ ਤਾਂ ਲੁਧਿਆਣਾ ਵਿੱਚ ਸੈਪਟੈਂਬਰ ਦੀ ਨਾਰਮਲ ਬਾਰਿਸ਼ 106.2 ਮਿਲੀਮੀਟਰ ਹੈ ਔਰ ਇਸ ਵਾਰੀ ਪਹਿਲੇ 2 ਦਿਨਾਂ ਵਿੱਚ 92.1 ਮਿਲੀਮੀਟਰ ਬਾਰਿਸ਼ ਜਿਹੜੀ ਆਲਰੇਡੀ ਹੋ ਚੁੱਕੀ ਹੈ। ਔਰ ਆਉਣ ਵਾਲੇ ਦਿਨਾਂ ਦੇ ਮੌਸਮ ਦੀ ਗੱਲ ਕਰੀਏ ਤਾਂ ਅੱਜ ਨਾਰਥ ਈਸਟਰਨ ਡਿਸਟ੍ਰਿਕਟਸ ਵਾਸਤੇ IMD ਵੱਲੋਂ ਔਰੇਂਜ ਅਲਰਟ ਔਰ ਕੁਝ ਸੈਂਟਰਲ ਡਿਸਟ੍ਰਿਕਟਸ ਵਾਸਤੇ ਯੈਲੋ ਅਲਰਟ ਜਾਰੀ ਕੀਤਾ ਗਿਆ। ਸੋ ਨਾਰਥ ਈਸਟਰਨ ਔਰ ਸੈਂਟਰਲ ਡਿਸਟ੍ਰਿਕਟਸ ਦੇ ਵਿੱਚ ਕਿਤੇ ਕਿਤੇ ਹੈਵੀ ਬਾਰਿਸ਼ ਅੱਜ ਵੀ ਹੋ ਸਕਦੀ ਹੈ ਔਰ ਬਾਕੀ ਥਾਵਾਂ 'ਤੇ ਜਿਹੜੀ ਦਰਮਿਆਨੀ ਬਾਰਿਸ਼ ਹੋ ਸਕਦੀ ਹੈ। ਔਰ ਪਰ ਆਉਣ ਵਾਲੇ ਜਿਹੜੇ ਦਿਨ ਨੇ, ਆਉਣ ਵਾਲੇ 3-4 ਦਿਨ ਕਿਸੇ ਤਰ੍ਹਾਂ ਦਾ ਕੋਈ ਅਲਰਟ ਜਾਰੀ ਨਹੀਂ ਕੀਤਾ ਗਿਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਹਲਕੀ ਬਾਰਿਸ਼ ਕਿਤੇ ਕਿਤੇ ਹੋ ਸਕਦੀ ਹੈ, ਪਰ ਕਿਸੇ ਤਰ੍ਹਾਂ ਦਾ ਕੋਈ ਅਲਰਟ IMD ਵੱਲੋਂ ਨਹੀਂ ਦਿੱਤਾ ਗਿਆ।
ਫਿਰ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਮੌਸਮ ਜਾਂ ਤੇਜ਼ ਹਵਾਵਾਂ ਜਾਂ ਧੁੱਪ ਨਿਕਲਣ ਚਾਂਸ ਲੱਗ ਰਹੇ ਜਾਂ ਹਲਕੀ ਦਰਮਿਆਨੀ ਤੱਕ ਦਰਮਿਆਨੀ ਬਾਤ ਕਿ ਲੁਧਿਆਣਾ ਜਾਂ ਲੁਧਿਆਣਾ ਦੇ ਨਾਲ ਲੱਗਦੇ ਇਲਾਕਿਆਂ 'ਚ ਵੀ ਬਰਸਾਤ ਹੋਵੇ?
ਜੀ, ਅੱਜ ਤਾਂ ਲੁਧਿਆਣਾ ਦੇ ਵਿੱਚ ਯੈਲੋ ਅਲਰਟ ਹੈ, ਸੋ ਕੁਝ ਥਾਵਾਂ 'ਤੇ ਬਾਰਿਸ਼ ਹੈਵੀ ਵੀ ਹੋ ਸਕਦੀ ਹੈ, ਪਰ ਕੱਲ੍ਹ ਤੋਂ ਕਿਉਂਕਿ ਕਿਸੇ ਤਰ੍ਹਾਂ ਦਾ ਕੋਈ ਅਲਰਟ ਕਿਸੇ ਵੀ ਡਿਸਟ੍ਰਿਕਟ ਵਾਸਤੇ ਨਹੀਂ ਹੈ, ਸੋ ਇਹੀ ਐਕਸਪੈਕਟ ਕਰ ਰਹੇ ਹਾਂ ਕਿ ਹਲਕੀ ਤੋਂ ਦਰਮਿਆਨੀ ਬਾਰਿਸ਼ ਕਿਤੇ ਕਿਤੇ ਹੋ ਸਕਦੀ ਹੈ, ਪਰ ਹੈਵੀ ਰੇਨ ਦਾ ਕੋਈ ਪ੍ਰੈਡਿਕਸ਼ਨ ਨਹੀਂ ਹੈ।
ਲੱਗਦਾ ਵੀ 1970 ਤੋਂ ਬਾਅਦ ਜ਼ਿਆਦਾ ਇਸ ਸੀਜ਼ਨ ਦੇ ਵਿੱਚ 2025 ਵਿੱਚ ਜ਼ਿਆਦਾ ਬਰਸਾਤ ਦੇ ਵਿੱਚ ਜ਼ਿਆਦਾ ਵਰਖਾ ਹੋਈ ਹੈ, ਜਿਹਦਾ ਰਿਕਾਰਡ ਵੀ ਕਾਫੀ ਵਧਿਆ ਵਾ।
ਜੀ, ਜੇ ਅਸੀਂ ਇਸ ਵਾਰੀ ਦੀ ਬਾਰਿਸ਼ ਦੇਖੀਏ ਤਾਂ ਜੂਨ ਤੋਂ ਲੈ ਕੇ ਜੂਨ, ਜੁਲਾਈ ਔਰ ਅਗਸਤ ਵਿੱਚ ਜਿਹੜੀ ਨੋਰਮਲ ਤੋਂ ਉੱਪਰ ਬਾਰਿਸ਼ ਰਿਕਾਰਡ ਕੀਤੀ ਗਈ ਹੈ। ਪਰ ਜੇ ਅਸੀਂ ਪਿਛਲੇ ਸਾਲਾਂ ਦਾ ਡੇਟਾ ਦੇਖੀਏ ਤਾਂ ਪਿਛਲੇ ਸਾਲਾਂ 'ਚ ਵੀ ਇਹੋ ਜਿਹੇ ਬਹੁਤ ਸਾਰੇ ਜਿਹੜੇ ਸਾਲ ਹੈਗੇ ਨੇ ਜਿਹਦੇ ਵਿੱਚ ਇਹਦੇ ਤੋਂ ਜ਼ਿਆਦਾ ਬਾਰਿਸ਼ ਹੋਈ ਹੈ। ਸੋ ਰਿਕਾਰਡ ਹਾਈਐਸਟ ਬਾਰਿਸ਼ ਤਾਂ ਇਸ ਵਾਰੀ ਨਹੀਂ ਹੋਈ, ਪਰ ਨੋਰਮਲ ਤੋਂ ਜ਼ਰੂਰ ਬਾਰਿਸ਼ ਉੱਪਰ ਹੋਈ ਹੈ।
ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ ਲੁਧਿਆਣਾ ਐਗਰੀਕਲਚਰ ਯੂਨੀਵਰਸਿਟੀ ਦੇ ਮੌਸਮ ਵਿਭਾਗ ਦੇ ਮਾਹਿਰ ਵਿਗਿਆਨੀ ਡਾਕਟਰ ਪਵਨੀਤ ਕੌਰ ਕਿੰਗਰਾ। ਤਾਂ ਆਮ ਜਿਹੜੇ ਲੋਕਾਂ, Punjab ਦੇ ਲੋਕਾਂ ਵਿੱਚ ਹੁਣ ਆਉਣ ਵਾਲੀ ਖਬਰ ਰਾਹਤ ਵਾਲੀ ਹੋਵੇਗੀ, ਕਿਉਂਕਿ 4 ਤਰੀਕ ਤੋਂ ਬਾਅਦ ਜਿਹੜਾ ਮੌਸਮ ਹੈ ਉਹ ਯੈਲੋ ਅਲਰਟ IMD ਵੱਲੋਂ ਉਹਨੂੰ ਨਹੀਂ ਘੋਸ਼ਿਤ ਕੀਤਾ ਜਾਵੇਗਾ, ਤਾਂ ਬਿਲਕੁਲ ਮੌਸਮ ਆਉਣ ਵਾਲੇ ਸਮੇਂ ਸਹੀ ਰਹੇਗਾ। ਤਾਂ ਕਿਸੇ ਕਿਤੇ Punjab ਦੇ ਅਲੱਗ-ਅਲੱਗ ਹਿੱਸਿਆਂ ਵਿੱਚ ਹਲਕੀ ਜਿਹੀ ਬੂੰਦਾਬਾਂਦੀ ਹੋ ਸਕਦੀ ਹੈ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਮੌਸਮ ਖਾਸ ਕਰਕੇ ਉਹਨਾਂ ਹੜ੍ਹ ਜਿਹੜੇ ਪੀੜਤ ਇਲਾਕਿਆਂ ਦੇ ਵਿੱਚ ਜਿਹੜਾ ਕੁਝ ਰਾਹਤ ਮਹਿਸੂਸ ਹੋ ਸਕੇਗੀ। ਕੈਮਰਾਮੈਨ ਬੌਬੀਨਾ ਸੰਦੀਪ ਸ਼ਰਮਾ, DainikSavera TV, Ludhiana.